ਮੇਰਾ ਨਾਮ ਸੁਖਪਾਲ ਸਿੰਘ ਭੁੱਲਰ ਜੀ, ਪਿੰਡ ਘੁੰਮਣ ਕਲਾਂ, ਜ਼ਿਲ੍ਹਾ Bathinda.
ਜਿਹੜਾ ਕੇਸਰ ਬੀਜਦੇ ਹੋ ਤੁਸੀਂ, ਇਹਦੇ ਬਾਰੇ ਜਾਣਕਾਰੀ ਦਿਓ।
ਹੂੰ ਹੂੰ ਕੇਸਰ ਇਹ ਹੈ ਜੀ, ਕੇਸਰ ਅਸੀਂ ਇਸ ਇਸ ਵਾਰ ਸ਼ੁਰੂ ਕੀਤਾ ਅਗਸਤ ਦੇ ਵਿੱਚ, ਇਹਦੀ ਅਸੀਂ ਪਲਾਂਟੇਸ਼ਨ ਕੀਤੀ ਸੀ। ਇਹਦਾ ਜਿਹੜਾ ਸੀਡ ਆ, ਇਹ ਅਸੀਂ ਪੈਂਪੋਰ ਤੋਂ ਸ਼੍ਰੀਨਗਰ ਦੇ ਆਪਣਾ ਕਹਿ ਲਓ ਵੀ ਜੰਮੂ ਕਸ਼ਮੀਰ ਤੋਂ ਲੈ ਕੇ ਆਏ ਹਾਂ। ਸ਼੍ਰੀਨਗਰ ਦੇ ਨਾਲ ਹੀ ਇਹ ਏਰੀਆ ਖਾਸ ਕਿਸਮ ਦਾ, ਉੱਥੋਂ ਸੀਡ ਲਿਆ ਕੇ ਫਿਰ ਇੱਥੇ ਜੋ ਮੈਂ ਅਸੀਂ ਟ੍ਰੇਨਿੰਗ ਕੀਤੀ ਸੀ ਉਸ ਮੁਤਾਬਕ ਸਾਰਾ ਇਹਨੂੰ ਅਸੀਂ ਇੱਥੇ ਆਪਣਾ ਪੰਦਰਾਂ ਬਾਈ ਪੰਦਰਾਂ ਦੇ ਰੂਮ ਦੇ ਵਿੱਚ ਲੈਬ ਬਣਾ ਕੇ ਉਹਦੇ ਵਿੱਚ ਲਾਇਆ ਅਤੇ ਹੁਣ ਤੁਸੀਂ ਦੇਖਿਓ ਵੀ ਬਹੁਤ ਵਧੀਆ ਗਰੋ ਹੋਇਆ ਅਤੇ ਕੌਨਫੀਡੈਂਟ ਹਾਂ ਅਸੀਂ ਵੀ ਇਹਦੇ 'ਚ ਵੀ ਵਧੀਆ ਹੋਊਗਾ ਜੀ।
ਇਹਦੇ ਵਿੱਚ ਜਿਹੜੀ ਰੇਹ ਪਾਉਂਦੇ ਹੋ, ਖਾਦ ਜਿਹੜੇ ਕਹਿ ਦਿੰਦੇ ਆਪਾਂ, ਉਹ ਕਿੱਥੋਂ ਮਿਲਦੀ, ਕਿਵੇਂ ਕਰਦੇ ਆਪਾਂ?
ਹੂੰ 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 ਜੀ ਜੀ। ਨਹੀਂ, ਇਹਦੇ 'ਚ ਇਹ ਇਹਨੂੰ ਐਰੋਪੋਨਿਕ ਸਿਸਟਮ ਕਹਿੰਦੇ ਆ। ਤੁਸੀਂ ਦੇਖਿਆ ਵੀ ਟਰੇ ਦੇ ਵਿੱਚ ਜਿੱਥੇ ਆਪਾਂ ਲਾਇਆ ਹੋਇਆ ਲੈਬ ਦੇ ਵਿੱਚ, ਨਾ ਇਹਦੇ 'ਚ ਮਿੱਟੀ ਆ ਅਤੇ ਨਾ ਪਾਣੀ ਆ, ਸਿਰਫ ਇਹ ਬਿਨਾਂ ਮਿੱਟੀ ਪਾਣੀ ਤੋਂ ਹੁੰਦਾ, ਹਿਊਮਿਡਿਟੀ ਨਾਲ ਹੀ ਹੁੰਦਾ ਇਹਦੇ 'ਚ। ਉਹਦੇ ਲਈ ਸਾਨੂੰ ਕਹਿ ਲਓ ਵੀ ਹਿਊਮਿਡੀਫਾਇਰ ਲਾਇਆ ਹੋਇਆ, ਜਿੰਨੀ ਇਹਦੇ 'ਚ ਸਾਨੂੰ ਟ੍ਰੇਨਿੰਗ ਦੇ ਵਿੱਚ ਦੱਸਿਆ ਗਿਆ ਵੀ ਕਿੰਨੀ ਹਿਊਮਿਡਿਟੀ ਚਾਹੀਦੀ ਆ, ਉਹ ਆਟੋਮੈਟਿਕ ਸਾਡੇ ਕੋਲੇ ਹਿਊਮਿਡੀਫਾਇਰ ਆ, ਉਹਦੇ 'ਚ ਜੇ ਸੈੱਟ ਕੀਤਾ ਹੋਇਆ ਵੀ ਸੈਵਨਟੀ ਫਾਈਵ ਪਰਸੈਂਟ ਹਿਊਮਿਡਿਟੀ ਚਾਹੀਦੀ ਆ, ਜਿੰਨੀ ਸਮੇਂ ਦੇ ਮੁਤਾਬਕ ਚਾਹੀਦੀ ਉਹਦੇ ਉਹ ਸੈਟਿੰਗ ਆ, ਉਹ ਉਸੇ ਹਿਊਮਿਡਿਟੀ ਨਾਲ ਹੁੰਦਾ, ਜੇ ਮਿੱਟੀ ਪਾਣੀ ਦੀ ਜ਼ਰੂਰਤ ਨਹੀਂ ਜੀ।
ਹੋਰ ਇਹਦਾ ਕ- ਫਾਇਦਾ ਕੀ ਹੈ ਕਿਸਾਨਾਂ ਨੂੰ ਜੀ ਇਹ ਜੇ ਕਿ ਧੰਦਾ ਪਾਉਂਦੇ ਆ?
ਸਾਰਿਆਂ ਨਾਲੋਂ ਵੱਡਾ ਫਾਇਦਾ ਤਾਂ ਇਹ ਹੈ ਜੀ ਵੀ ਇਹ ਆਪਾਂ ਜਿਹੜੇ ਸਾਡੇ ਘਰੇ ਵਾਧੂ ਕਮਰੇ ਪਏ ਆ, ਕਿਵੇਂ ਹੁਣ ਮੈਂ ਇਹੀ ਕਹੂੰਗਾ ਵੀ ਹਰੇਕ ਪਰਿਵਾਰ ਦੇ ਵਿੱਚ ਬੰਦੇ ਤਿੰਨਾਂ ਤੇ ਅਸੀਂ ਕੋਠੀਆਂ ਬਣਾ ਲਈਆਂ ਛੇ ਛੇ ਕਮਰੇ ਵਾਲੀਆਂ, ਜਿਹੜੇ ਉਹ ਕਮਰੇ ਆ ਉਹ ਵੇਸਟ ਨੇ, ਉਹੋ ਜਿਹੇ ਕਮਰਿਆਂ ਨੂੰ ਅਸੀਂ ਵਰਤੋਂ 'ਚ ਲੈ ਕੇ ਅਤੇ ਇੱਕ ਜਿਹੜਾ ਹੁਣ ਕੇਸਰ ਮੈਂ ਕਹੂੰਗਾ ਵੀ ਪੰਦਰਾਂ ਬਾਈ ਪੰਦਰਾਂ ਦੇ ਰੂਮ 'ਚ ਆ, ਜੇ ਓਪਨ 'ਚ ਕਰਾਂਗੇ ਇਹ ਇੱਕ ਕਿੱਲੇ 'ਚ ਹੋਣਾ ਸੀ। ਉਹ ਅਸੀਂ ਕਹਿ ਲਓ ਕਿ ਇਹਨੂੰ ਵਰਟੀਕਲ ਫਾਰਮਿੰਗ ਜਿਹਨੂੰ ਕਹਿੰਦੇ ਆ ਵੀ ਪੰਜ ਕਾਂਸਾਂ ਬਣਾ ਕੇ ਉਹਦੇ ਉਹਦੇ ਵਿੱਚ ਸੈਲਫਾਂ ਬਣਾ ਕੇ ਉਹਦੇ 'ਤੇ ਉੱਪਰ ਥੱਲੇ ਕਰਦੇ ਹਾਂ, ਤਾਂ ਇਹ ਜਾਣੀ ਸਾਡੇ ਜਿਹੜੇ ਘਰਾਂ ਦੇ ਵਿੱਚ ਵਾਧੂ ਕਮਰੇ ਪਏ ਆ ਉਹਨਾਂ ਤੋਂ ਵੀ ਅਸੀਂ ਕਮਾਈ ਕਰਨ ਲੱਗ ਜਾਂਗੇ।
ਇਹਦੀ ਮੰਨ ਲਓ ਤੁਸੀਂ ਬੀਜੇ ਹੈ ਕੀਤਾ ਕੇਸਰ, ਇਹ 'ਚੋਂ ਕਿੰਨੀ ਸ- ਸਾਲਾਨਾ ਕ- ਕਮਾਈ ਹੋਊਗੀ?
ਜੀ ਜੀ। ਕਮਾਈ ਤਾਂ ਮੈਂ ਹਲੇ ਇਹਦੇ 'ਚ ਮੈਂ ਤੁਹਾਨੂੰ ਕੋਟ ਨਹੀਂ ਕਰ ਸਕਦਾ, ਕਿਉਂਕਿ ਮੈਂ ਆਪਦੇ ਪਿੰਡੇ 'ਤੇ ਹੰਢਾ ਕੇ ਦੱਸੂੰਗਾ ਜੀ। ਇਹ ਜਿਹੜੀ ਮੈਂ ਕਹਾਂਗਾ ਵੀ ਕੇਸਰ ਜਿਵੇਂ ਮੈਨੂੰ ਪਹਿਲੀ ਤੜਾਈ ਹੋਈ ਆ ਅਤੇ ਉਹਦੇ ਹਿਸਾਬ ਨਾਲ ਮੇਰੀ ਮੈਨੂੰ ਆਸ ਆ ਵੀ ਇਹ ਕਮਰੇ ਦੇ ਵਿੱਚੋਂ ਕੋਈ ਚਾਰ ਸੌ ਗ੍ਰਾਮ ਤੋਂ ਲੈ ਕੇ ਛੇ ਸੌ ਗ੍ਰਾਮ ਤੱਕ ਮੈਨੂੰ ਐ ਵੀ ਕੇਸਰ ਹੋ ਜਾਊਗਾ, ਅਤੇ ਅਗਲੇ ਸਾਲ ਇਹ ਯੀਲਡ ਆ ਜਿਹੜੀ ਇਹ ਜ਼ਿਆਦਾ ਹੋ ਜੂ, ਕਿਉਂਕਿ ਐਤਕੀ ਮੇਰੇ ਜਿਹੜੇ ਜੇ ਸੌ ਪਰਸੈਂਟ ਬੱਲਬ ਲਾਇਆ, ਸੌ ਪਰਸੈਂਟ ਬੱਲਬ ਨੇ ਫਲਾਵਰਿੰਗ ਨਹੀਂ ਦਿੱਤੀ, ਕਿਉਂਕਿ ਸਾਨੂੰ ਸੀਡ ਜਿਹੜਾ ਉਹ ਵਧੀਆ ਕੁਆਲਿਟੀ ਦਾ ਨਾ ਨਾ ਹੋ ਕੇ ਕਹਿ ਲਓ ਵੀ ਉਹ ਉਹ ਸਾਈਜ਼ ਨਹੀਂ ਮਿਲਿਆ ਜਿੱਡੇ ਸਾਈਜ਼ ਦੇ ਬੱਲਬ ਫੁੱਲ ਕੱਢਦੇ ਨੇ। ਅਤੇ ਉਹ ਅਗਲੇ ਸਾਲ ਜਦੋਂ ਇਹ ਸੌ ਪਰਸੈਂਟ ਬੱਲਬ ਵੀ ਫੁੱਲ ਕੱਢਣਗੇ ਤਾਂ ਇਹ ਯੀਲਡ ਵਧੀਆ ਹੋ ਜੂ। ਦੂਜਾ ਜਿਹੜੀ ਸੀਡ ਦੀ ਗੱਲ ਮੈਂ ਕਹੂੰਗਾ ਵੀ ਪ੍ਰੋਫਿਟ ਵਾਲੀ ਗੱਲ ਤੁਸੀਂ ਕੀਤੀ ਆ ਵੀ ਕੀ ਹੋਊਗਾ, ਜਿਹੜਾ ਸੀਡ ਆ ਜੇ ਅਸੀਂ ਤਿੰਨ ਕੁਆਂਟਲ ਸੀਡ ਆ, ਮੈਨੂੰ ਆਸ ਆ ਵੀ ਉਹ ਸਾਡਾ ਜਾਣੀ ਦਸ ਕੁਆਂਟਲ ਤੱਕ ਜਾ ਸਕਦਾ, ਕਿਉਂਕਿ ਆਲੂ ਵਾਂਗੂ ਲੱਗਦਾ। ਹਰੇਕ ਜਿਹੜਾ ਟਿਊਮਰ ਆ ਬੱਲਬ ਆ, ਉਹਨੇ ਤਕਰੀਬਨ ਪੰਜ ਛੇ ਅੱਗੇ ਜਿਹੜੇ ਬੇਬੀ ਕੌਮ ਕਹਿ ਦਿੰਦੇ ਆਪਾਂ ਆਪਦੇ ਉਹ ਦੇਣੇ ਨੇ ਇੱਕ ਬੱਲਬ ਨੇ, ਅਤੇ ਉਹ ਉਹ ਸੀਡ ਅੱਗੇ ਸਾਡਾ ਮਲਟੀ ਲਾਈਫ ਟਾਈਮ ਸਾਨੂੰ ਸੀਡ ਲੈਣ ਦੀ ਲੋੜ ਨਹੀਂ।
ਇਹਦੇ ਵਾਸਤੇ ਜੋ ਬੱਚਿਆਂ ਨੂੰ ਵੀ ਟ੍ਰੇਨਿੰਗ ਦਓਗੇ ਤੁਸੀਂ?
ਜੀ ਹਾਂਜੀ ਹਾਂਜੀ।
ਸਾਡਾ ਜਿਹੜਾ ਪੰਦਰਾਂ ਬਾਈ ਪੰਦਰਾਂ ਦਾ ਰੂਮ ਆ, ਜਿਹਦੇ ਦੇ ਵਿੱਚ ਸਾਡਾ ਜਾਣੀ ਚਾਰ ਕੁਆਂਟਲ ਦੇ ਕਰੀਬ ਸੀਡ ਲੱਗ ਸਕਦਾ ਸੀ, ਪਰ ਸੀਡ ਦੀ ਸ਼ਾਰਟੇਜ ਹੋਣ ਕਰਕੇ ਸੀਡ ਸਾਨੂੰ ਘੱਟ ਮਿਲਿਆ ਤਿੰਨ ਕੁਆਂਟਲ, ਜਿਹੜਾ ਸਾਨੂੰ ਤਕਰੀਬਨ ਪੰਦਰਾਂ ਸੌ ਰੁਪਏ ਕਿਲੋ ਮਿਲਿਆ ਇੱਥੇ। ਤੇ ਇਸ ਇਹਦੇ ਵਿੱਚ ਤਕਰੀਬਨ ਜਿਹੜਾ ਹੈਗਾ ਵੀ ਟੋਟਲ ਲੈਬ ਦਾ ਜਿਵੇਂ ਚਿੱਲਰ ਲੱਗਿਆ ਹੋਇਆ ਤੇ ਸਾਰਾ ਸਟਰਕਚਰ ਬਣਿਆ, ਟੋਟਲੀ ਜਿਹੜਾ ਖਰਚਾ ਸੀਡ ਦਾ ਤਕਰੀਬਨ ਸਾਢੇ ਚਾਰ ਲੱਖ ਦਾ ਤਾਂ ਸੀਡ ਹੋ ਗਿਆ ਤੇ ਸਾਡਾ ਨੌਂ ਲੱਖ ਰੁਪਏ ਦੇ ਕਰੀਬ ਇਹਦੇ ਤੇ ਇਨਵੈਸਟਮੈਂਟ ਹੋਈ ਆ, ਜਿਹੜੀ ਵਨ ਟਾਈਮ ਕਹਾਂਗੇ ਆਪਾਂ, ਕਿਉਂਕਿ ਇਹ ਜਿਹੜਾ ਆਹੀ ਇਨਫਰਾਸਟ੍ਰਕਚਰ ਹੈ, ਇਹ ਅੱਠ ਦਸ ਸਾਲ ਹੋਰ ਲੰਮਾ ਆਪਾਂ ਨੂੰ ਕੰਮ ਦੇ ਸਕਦਾ। ਕਿਉਂ ਆ ਜਿਵੇਂ ਸਲੌਟਰ ਰੈਕਸ ਨੇ, ਇਹ ਇੱਕ ਭਾਵੇਂ ਪੰਜਾਹ ਸਾਲ ਚਲਾ ਲਓ ਤੁਸੀਂ, ਇਹਨੂੰ ਕੀ ਹੋਣਾ। ਤੇ ਜਿਹੜਾ ਸੀਡ ਦੀ ਗੱਲ ਆ, ਸੀਡ ਸਾਡਾ ਜਾਣੀ ਇਦੋਂ ਬਾਅਦ ਜਦੋਂ ਅਸੀਂ ਕ੍ਰੌਪ ਲੈ ਲਈ, ਇਦੋਂ ਬਾਅਦ ਫੀਲਡ ਦੇ ਵਿੱਚ ਮਲਟੀਪਲਾਈ ਹੋਊਗਾ ਓਪਨ ਫੀਲਡ ਦੇ ਵਿੱਚ। ਇੱਥੇ ਵੀ ਕਰ ਸਕਦੇ ਆ, ਪਰ ਫੀਲਡ 'ਚ ਵੀ ਕਰ ਸਕਦੇ ਆ। ਜੋ ਇਹ ਏਰੀਆ ਕਹਿ ਲਾਂਗੇ ਪੰਦਰਾਂ ਬਾਈ ਪੰਦਰਾਂ ਦਾ, ਜੇ ਅਸੀਂ ਕਹੀਏ ਵੀ ਇੰਨਾ ਕੇਸਰ ਜਿਹੜੀ ਪ੍ਰੋਡਕਸ਼ਨ ਆ ਆਪਣੀ ਇਹ ਓਪਨ ਦੇ ਵਿੱਚ ਪੌਣੇ ਕਿੱਲੇ ਤੋਂ ਕਿੱਲੇ ਕਿੱਲੇ 'ਚ ਲੱਗੂਗਾ ਇ- ਇੰਨੇ ਬੱਲਬ ਜਿਹੜੇ ਆਪਾਂ ਇੱਥੇ ਤਿਆਰ ਕਰ ਲਏ। ਕਹਿੰਦੇ ਪੰਦਰਾਂ ਬਾਈ ਪੰਦਰਾਂ ਦੇ ਰੂਮ 'ਚ ਇੱਕ ਏਕੜ ਜਿੰਨੀ ਕਹ ਲਈਏ ਜਿਹੜੇ ਓਪਨ ਦੇ ਵਿੱਚ ਆਪਾਂ ਨੂੰ ਕਮਾਈ ਹੁੰਦੀ ਹੈ ਕੇਸਰ 'ਚੋਂ, ਇੱਥੇ ਹੋ ਸਕਦੀ ਹੈ।